ਅਲੀਵਾ ਰੋੜਦੇ ਜੀ ਅਜੇ ਇਲੈਕਟ੍ਰੋਵਾਲਡ ਦਾ ਗੋਦਾਮ ਆ ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਫਰਮ ਜਿਹੜੀ ਨੂੰ ਬੁਲਾਇਆ ਵਾ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋ ਗਿਆ ਕਰਦੇ ਆ ਸਰ ਕਿਸ ਕਿਸ ਦੀ ਗੱਲ ਕਰ ਰਹੇ ਹੋ ਇਲੈਕਟ੍ਰੋਵਾਲਡ ਹੈ ਜੀ ਇਹ ਏਸੀ ਨੇ ਫਰਿੱਜਾਂ ਆ ਏਸੀ ਆ ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਵਾਲਡ ਦਾ ਸੱਤ ਸੱਤ ਦਿਨ ਲਈ ਡਿਪੀ ਜਾਈ ਪਾਲੀਵਾਰ ਹੋ ਗਈ ਸਦਨੀ ਭਾਈ ਸਾਰਤ ਸਰਕਰ ਕਰਕੇ ਹੋ ਗਈ ਹੈ ਪਤਾ ਨਹੀਂ ਸਾਹਮਣੇ ਦਾ ਪਤਾ ਅਗਰ ਟਾਈਮ ਸਿਰ ਪਹਚਾਓ ਕੇ ਟਾਈਮ ਤੇ ਕਿ ਟੱਚ ਗਣ ਕਲ ਇਲੈਕਟ੍ਰੋਨਿਕਸ ਪਤਾ ਨਹੀਂ ਇਹਦੇ ਚੈੱਕ ਕਰਾਂ ਕੀ ਨੁਕਸਾਨ ਕੀ ਨਾ ਹੈ ਤਕਰੀਬਨ ਵੀ 25 ਰੱਖਦਾ ਸਮਾਨ ਹੈ ਇਹ ਅੰਦਰ ਸਾਨੂੰ ਜਿਦੋਂ ਪਤਾ ਲੱਗਾ ਤਾਂ ਅੱਠੇ ਵੇਲੇ ਲੱਗੇ ਜਦੋਂ ਅੱਗ ਲੱਗੀ ਨਾ ਇਹ ਵੱਲ ਗਿਆ ਬਾਕੀ ਜ਼ਿਆਦਾ ਹੀ ਉਹ ਅੱਗੇ ਵਿਚਾਰਿਆ ਹੈ ਕਾਫੀ ਜਾਨੀ ਮਾੜਾ ਨਹੀਂ ਨਹੀਂ ਕਾਲ ਕੀ ਨਾਮ ਦਾ ਔਂਕਾਰ ਸਿੰਘ ਫਾਇਰ ਆਫਸਰ ਬਟਾਲਾ ਜੀ ਜਾਨੀ ਆ ਗੱਲ ਕਰਨਾ ਇਹ ਕਿਤੇ ਕੀ ਕਰ ਰਹੇ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਆ ਜੀ ਕਿ ਅਲੀਵਾਲ ਰੋਡ ਤੇ ਗਿਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗਦਾਮ ਆ ਉਹਦੇ ਵਿੱਚ ਅੱਗ ਲੱਗੀ ਹੋਈ ਤੇ ਤਕਰੀਬਨ ਹੀ ਸਾਨੂੰ 8:07 ਤੇ ਸੂchna ਮਿਲੀ ਆ ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਣੀ ਸਟਾਰਟ ਕੀਤੀ ਆ ਤੇ ਸਮਝ ਲੋ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ ਚ ਆ ਨਾ ਨੁਕਸਾਨ ਦਾ ਤਾਂ ਇਦਾਂ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂ ਇਲੈਕਟ੍ਰੋਨਿਕ ਦਾ ਸਾਮਾਨ ਆਈ ਦੀ ਕੀ ਕੋਸਟ ਹੈ ਮਾਲਕ ਨੂੰ ਪਤਾ ਹੋਣਾ ਚਾਹੀਦਾ ਹੈ। ਏਸੀ ਵੀ ਆ ਫ੍ਰਿਜ ਵੀ ਆ ਹੋਰ ਵੀ ਬੀਲੀ ਦਾ ਕਈ ਤਰ੍ਹਾਂ ਦਾ ਸਾਮਾਨ। ਹਾਂਜੀ ਦੁਕਾਨਦਾਰ ਪਤਾ ਕਿ ਕੀ ਐਨੀ ਪਤਾ ਕਿਤਾਬ ਨਹੀਂ ਇਹ ਹਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ ਅਸੀਂ ਤਾਂ ਸਿਰਫ ਅੱਗ ਬੁਝਾਉਣ ਤੇ ਲੱਗੇ ਹਾਂ। ਥੈਂਕ ਯੂ।